Dedicated to this young doctor, ਕਿ ਉਹਦੀ ਉਹਦੀ ਕੁਰਬਾਨੀ ਦੇ ਨਾਲ ਇਹ ਲਾਅ ਬਣਿਆ ਔਰ ਉਸ ਤੋਂ ਬਾਅਦ ਮੈਡੀਕਲ ਪ੍ਰੋਫੈਸ਼ਨ ਦੇ ਉੱਤੇ ਜਿਹੜੇ ਅਟੈਕ ਹੋਣੇ ਆ, ਉਹ ਬੰਦ ਹੋਏ ਆ। So this law should be dedicated to her. So ਇਹ ਸਾਡੀ ਅੱਜ ਦਾ ਮੁੱਖ ਤੌਰ ਤੇ ਸਾਡਾ ਇਹ ਸੀਗਾ। We have all decided to work together. Patients ਦੇ ਵੈਲਫੇਅਰ ਵਾਸਤੇ ਅਸੀਂ ਚਿੰਤਤ ਹੈ, ਅਸੀਂ ਉਹਨਾਂ ਵਾਸਤੇ ਕੰਮ ਕਰਦੇ ਹਾਂ ਔਰ ਇਸੇ ਤਰ੍ਹਾਂ ਕਰਦੇ ਰਵਾਂਗੇ। ਔਰ ਰੈਜ਼ੀਡੈਂਟ ਵੈਲਫੇਅਰ ਐਸੋਸੀਏਸ਼ਨ ਨੇ ਮੈਨੂੰ ਕਿਹਾ ਹੈਗਾ ਕਿ ਆਪਣੀ ਜਿਹੜੀ ਨੈਸ਼ਨਲ ਲੈਵਲ ਦਾ ਇਸ਼ੂ ਹੈ, ਇਹ ਆਪਣੀ ਨੈਸ਼ਨਲ ਬਾਡੀ ਨਾਲ ਕਰਕੇ ਇਹ ਜਲਦੀ ਤੋਂ ਜਲਦੀ ਜਿਹੜੀਆਂ ਹੈਗੀਆਂ ਸਰਵਿਸਿਜ਼, ਉਹ ਰੈਗੂਲਰ ਜਿਹੜੀਆਂ ਇਲੈਕਟਿਵ ਸਰਜਰੀਜ਼ ਵੀ ਔਰ ਓਪੀਡੀ ਸਰਵਿਸਿਜ਼ ਵੀ, ਇਹ ਆਪਣੀ ਨੈਸ਼ਨਲ ਬਾਡੀ ਨਾਲ ਕੰਸਲਟ ਕਰਕੇ ਉਹਨਾਂ ਨੂੰ ਰੀਸਟੋਰ ਕਰਨਗੇ।
ਡਾਕਟਰ ਸਾਹਿਬ, ਪੰਜਾਬ 'ਚ ਅਹ, ਪੂਰੀ ਤਰੀਕੇ ਨਾਲ ਸਟ੍ਰਾਈਕ ਹੋ ਜਾਏਗੀ ਜਾਂ ਇਹ ਰਹੇਗੀ, ਕੀ ਕਹਿਣਾ?
ਦੇਖੋ, ਇਹ ਜਿਹੜੀ ਸਟ੍ਰਾਈਕ ਹੈਗੀ ਆ, ਇਹ ਸਿਰਫ ਜਿਹੜੇ ਰੈਜ਼ੀਡੈਂਟ, ਜਿਹੜੀ ਤੁਹਾਨੂੰ ਦੱਸਿਆ Federation of Resident Doctor Association, ਉਹਨਾਂ ਦੀ ਸਟ੍ਰਾਈਕ ਹੈ। ਬਾਕੀ ਜਿਹੜੇ ਸਾਡੇ ਪੀਸੀਐਮਐਸ ਵਾਲੇ ਆ ਜਾਂ ਜਿਹੜੇ ਬਾਕੀ ਦੇ ਡਾਕਟਰ ਆ, ਉਹਨਾਂ ਨੇ ਸਾਨੂੰ ਉਹਨਾਂ ਨੇ ਮਤਲਬ ਨੌਂ ਸਤੰਬਰ ਤੱਕ ਦਾ ਉਹਨਾਂ ਨੇ ਕਿਹਾ ਵੀ ਸਾਨੂੰ ਸਿਕਿਉਰਿਟੀ ਮੈਯਰਸ ਦਿਓ। ਅਸੀਂ ਨੌਂ ਸਤੰਬਰ ਨਹੀਂ ਆਉਣ ਦਿਆਂਗੇ। ਅਸੀਂ ਇਸੇ ਮਹੀਨੇ ਦੇ ਵਿੱਚ ਸਾਰੇ ਜਿਹੜੇ ਹੈਗੇ ਆ, ਜੋ ਸਟੇਟ ਨੇ ਕਰਨਾ ਅਸੀਂ ਕਰ ਦਾਂਗੇ। ਔਰ ਜਿਹੜਾ ਇਹਨਾਂ ਦਾ ਨੈਸ਼ਨਲ ਲੈਵਲ ਤੇ ਲਾਅ ਆਣਾ ਜਿਹੜਾ, ਕਿਉਂਕਿ ਜਿਹੜਾ ਇੰਡੀਅਨ ਪੀਨਲ ਕੋਡ ਆ ਜਾਂ ਸੀਆਰਪੀਸੀ ਆ, these are central laws, ਇਹ ਯੂਨੀਅਨ ਗਵਰਨਮੈਂਟ ਨੇ ਬਣਾਉਣੇ ਹੁੰਦੇ ਆ। ਉਹਦੇ ਵਾਸਤੇ ਸਾਡੇ ਮੈਂਬਰ ਆਫ ਪਾਰਲੀਮੈਂਟ ਇਹ ਪਾਰਲੀਮੈਂਟ ਦੇ ਵਿੱਚ ਵੀ if need be, but ਮੈਨੂੰ ਲੱਗਦਾ ਆਪਾਂ ਨੂੰ ਉਹਦੀ ਇੰਤਜ਼ਾਰ ਨਹੀਂ ਹੋਣਾ ਚਾਹੀਦਾ। ਮੈਂ ਉਮੀਦ ਕਰਦਾ ਕਿ ਸਾਡੇ ਪ੍ਰਾਈਮ ਮਿਨਿਸਟਰ ਔਰ ਸਾਡੇ ਯੂਨੀਅਨ ਜਿਹੜੇ ਆਪਣੇ ਹੋਮ ਮਿਨਿਸਟਰ ਆ, ਉਹ ਅਸ਼ੋਰੈਂਸ ਦੇਣਗੇ ਡਾਕਟਰਸ ਨੂੰ ਕਿ ਅਸੀਂ ਨੈਕਸਟ ਸੈਸ਼ਨ ਦੇ ਵਿੱਚ ਇਹ ਲਾਅ ਲੈ ਕੇ ਆਵਾਂਗੇ ਔਰ ਗਵਰਨਮੈਂਟ ਹੀ ਲੈ ਕੇ ਆਊਗੀ। But if need be if need be ਤੇ ਸਾਡੇ ਜਿਹੜੇ ਮੈਂਬਰ ਆਫ ਪਾਰਲੀਮੈਂਟ ਹੈ, ਇਹ ਪ੍ਰਾਈਵੇਟ ਮੈਂਬਰਸ ਬਿੱਲ ਵੀ ਲੈ ਕੇ ਆਉਣਗੇ। I hope.
State state security ਦੇ ਰਹੀ
Sir, private doctors के लिए भी क्या सुरक्षा की?
This is for all doctors, not only doctors, medical professional, government, private, ਕੋਈ ਸਾਰਿਆਂ ਵਾਸਤੇ same. It is all for same. We will provide them. ਉੱਥੇ ਵੀ ਪਹੁੰਚੇਗੀ। ਹਾਂ, ਠੀਕ ਹੈ, ਜਿਹੜੇ ਪ੍ਰਾਈਵੇਟ ਵਾਲੇ ਆ, ਜਿਸ ਤਰ੍ਹਾਂ ਉੱਥੇ ਆਪਣੇ ਸੀਸੀਟੀਵੀ ਕੈਮਰੇ ਖੁਦ, ਬਾਕੀ ਦੀਆਂ ਮੈਯਰਸ ਉਹ ਆਪ ਕਰਨਗੇ। ਪ੍ਰਾਈਵੇਟ ਕਾਰਪੋਰੇਟ ਹਸਪੀਟਲ ਉਹਨਾਂ ਕੋਲ ਹੈਗੇ ਵੀ, ਆਲਰੇਡੀ ਵੀ ਹੈਗੇ ਆ। They have their own security. Corporate hospital 'ਚ ਕੋਈ ਦਿੱਕਤ ਨਹੀਂ ਹੈ, ਪ੍ਰਾਈਵੇਟ ਹਸਪੀਟਲ 'ਚ ਕੋਈ ਦਿੱਕਤ ਨਹੀਂ ਹੈ। ਈਵਨ ਆਈਐਮਏ ਦੇ ਲੈਵਲ ਦੇ ਉੱਤੇ ਸਾਡੇ ਆਈਐਮਏ ਦੇ ਪ੍ਰੈਜ਼ੀਡੈਂਟ ਬੈਠੇ ਆ, ਮੈਂ ਵੀ ਆਈਐਮਏ ਦਾ ਪ੍ਰੈਜ਼ੀਡੈਂਟ ਰਿਹਾ। ਅਸੀਂ ਆਪਣੇ ਵੀ ਮੈਕੈਨਿਜ਼ਮ ਕੀਤੇ ਹੋਏ ਆ। ਜਲੰਧਰ ਚ ਉਹਨਾਂ ਨੇ ਰੱਖੇ ਹੋਏ ਆ, ਉਹਨਾਂ ਨੇ ਆਪਣੀ ਫੋਰਸ ਵੀ ਰੱਖੀ ਹੋਈ ਆ ਉਹਨਾਂ ਨੇ, ਕਈ ਜਗ੍ਹਾ ਤੇ ਇਹ ਵੀ ਹੈਗਾ। ਬਟ ਕਿਤੇ ਨਾ ਕਿਤੇ ਜਿਹੜੇ ਸਾਡੀਆਂ ਸਮਾਜਿਕ ਕਦਰਾਂ ਕੀਮਤਾਂ, ਉਹਦੇ ਚ ਡਿਟੀਰੀਓਰੇਸ਼ਨ ਆਈ ਆ, ਲੋੜ ਨਹੀਂ ਪੈਣੀ ਚਾਹੀਦੀ ਸੀ ਇਹਦੀ।
ਪੰਜਾਬ ਸਰਕਾਰ।
पीएम से मिलने का आप समय मांग रहे हैं या ये फेडरेशन या जो ऑर्गेनाइजेशन है वो मिलने जाएंगे? क्या पंजाब सरकार की तरफ से आप रिप्रेजेंट करेंगे?
पंजाब पंजाब सरकार की तरफ से मेरी डिमांड ये है कि, ਤੁਸੀਂ ਹਿੰਦੀ ਚ ਪੁੱਛਣਾ, मेरी डिमांड ये है कि Union Health Minister should call a meeting of all the state health ministers because it's a, it's related to the medical profession. We will discuss. As far as the law is concerned, that has to be done by Prime Minister and the Union Home Minister. Prime Minister should call a meeting of the all the chief ministers and assure the nation that we will bring this law in the next uh, session. And I appeal to the Prime Minister that he should call the Federation of Resident Doctor Association, ਜਾਂ ਜਿੱਦਾਂ ਜੈਸੇ ਮੈਂਨੇ ਮੀਟਿੰਗ ਬੁਲਾਈ ਹੈ ਨਾ ਜੀ, he should also call the I M A delegation. He should also call the medical bodies and uh, reassure them you that we will take take care of your safety and security. I think uh, this is the need of the hour. Prime Minister should do it. Union Health Minister, they, he should also call the Chief Ministers, discuss the issue. Dialogue is the dialogue is the solution. That's that's my considered opinion. That's the considered opinion of my Chief Minister.
Sir, Punjab ਸਰਕਾਰ ਦਾ ਐਕਟ ਸੇਮ ਹੈ ਜਾਂ ਅਲੱਗ ਹੈ?
ਅਹ ਦੇਖੋ, ਜਿਹੜੀ ਸਟੇਟ ਗਵਰਨਮੈਂਟ ਹੁੰਦੀ ਆ ਨਾ ਜੀ, ਉਹ ਆਈਜੀ ਸਾਹਿਬ ਤੁਹਾਨੂੰ ਇਹਦੇ ਬਾਰੇ ਜ਼ਿਆਦਾ ਦੱਸ ਸਕਦੇ ਆ। ਉਹਦੇ 'ਚ ਸਜ਼ਾ ਵੱਧ ਤੋਂ ਵੱਧ ਅਸੀਂ ਇੱਕ ਸਾਲ ਕਰ ਸਕਦੇ ਆ। ਜੇ ਸੈਂਟਰ ਗਵਰਨਮੈਂਟ ਲੈ ਕੇ ਆਂਦੀ ਆ ਨਾ ਜੀ, ਉਹਦੇ 'ਚ ਜਿਹੜਾ ਆਈਪੀਸੀ ਸਮਝਦੇ ਹੋ ਨਾ ਤੁਸੀਂ, ਇੰਡੀਅਨ ਪੀਨਲ ਕੋਡ, ਸੀਆਰਪੀਸੀ, ਜੇ ਉਹਦੇ ਚ ਇਨਕੋਰਪੋਰੇਟ ਕਰਨਾ, it has to be done by the union government. That is the limit. The union government should do it. ਬਾਕੀ ਸਟੇਟ ਗਵਰਨਮੈਂਟ ਜਿਹੜੀ ਉਹਦੇ 'ਚ ਕੋਈ ਕਰਨਾ, ਆਪਣਾ ਲੋਕਲ ਲੈਵਲ ਤੇ ਕੁਝ ਕਰਨਾ, ਉਹ ਕਰ ਸਕਦੇ ਆ ਆਪਣਾ। ਉਹ ਇਹ ਜੋ ਯੂਨੀਅਨ ਗਵਰਨਮੈਂਟ ਕੋਈ ਵੀ ਲਾਅ ਬਣਾਉਂਦੀ ਹੈ, then the state assemblies, they have to, you see, pass a resolution ਕਿ ਅਸੀਂ ਉਹਨੂੰ ਇੰਪਲੀਮੈਂਟ ਕਰਾਂਗੇ। ਸੋ ਜਿਸ ਤਰ੍ਹਾਂ ਤੁਸੀਂ ਦੇਖ ਰਹੇ ਹੋ ਕਿ ਬਾਕੀ ਦੇ ਜਿੰਨੇ ਕਾਨੂੰਨ ਬਣ ਰਹੇ, ਉਹਨਾਂ ਦੇ ਵਿੱਚ ਬਣ ਰਹੇ। ਠੀਕ ਹੈ ਜੀ, thank you very much.